ਦਾ ਉਹ ਹਾਂਜੀ।
ਮਿੰਟ ਸਰ ਇੱਕ ਮਿੰਟ ਹਾਂਜੀ ਸਰ
ਉਹ ਬੰਦਾ ਪਿੱਛੋਂ ਆਇਆ ਉਹਨੇ ਤਾਕੀ ਨਹੀਂ ਕਿਹੜੇ ਹੈਗੇ ਆ ਖੜਕਾਈ। ਠੀਕ ਨੀ ਮੈਂ ਖੋਲੀ ਉਹ ਕਹਿੰਦਾ ਆਹ ਦੇਖਿਓ।
ਅੱਛਾ। ਅੱਛਾ।
ਠੀਕ ਨੀ ਮੈਂ ਫੜੀ ਜਾਤੀ ਜਾਣੀ ਕਿ ਇਹ ਪਿੱਛੋਂ ਆ ਗਿਆ ਹੈਗੇ ਆ ਤੇ ਉਹ ਜਿਹੜਾ ਹੈਗਾ ਬੰਦਾ ਦੌੜ ਗਿਆ। ਇੰਨੀ ਗੱਲ ਹੋਈ।
ਤੁਸੀਂ ਫਾਈਲ ਫੜੀ ਹੈ ਸਰ
ਉਹਨੇ ਜਾਣੀ ਕਿ ਆਹ ਉਹਨੇ ਕਿ ਫੜਾਈ ਜਾਣੀ ਕਿ ਇਹ ਕਹਿੰਦਾ ਕਹਿੰਦਾ ਦੇਖਿਓ ਕਹਿੰਦਾ।
ਹੂੰ
ਜਾਤੀ ਉਹਦੇ ਪਿੱਛੋਂ ਜਾਣੀ ਕਿ ਇਹ ਬੰਦੇ ਆ ਗਏ ਹੈਗੇ ਉਹ ਦੌੜ ਗਿਆ ਉਹ।
ਸਰ ਫਾਈਲ ਕਾਹਦੀ ਸੀ ਉਹ
ਫਾਈਲ ਹੋ ਸਕਦਾ ਹੈਗਾ ਜਿੱਦਾਂ ਇਲੈਕਸ਼ਨ ਦੇ ਨਾਲ ਕੋਈ ਸੰਬੰਧਿਤ ਹੋਵੇ।
ਇਲੈਕਸ਼ਨ ਨਾਲ ਸੰਬੰਧਿਤ ਹੋਵੇ ਸਰ ਤੁਹਾਡੀ ਇੱਕ ਮਿੰਟ ਸਰ ਇੱਕ ਮਿੰਟ ਸਰ ਤੁਹਾਡੀ ਡਿਊਟੀ ਕਿੰਨੇ ਵਜੇ ਤੱਕ ਸੀਗੀ ਜੀ?
ਤੁਸੀਂ ਤਾਂ ਰਾਤ ਵੀ ਫਿਰਨੇ ਫੜ ਰਹੇ ਆ
ਡਿਊਟੀ ਸਾਡੀ ਉੱਥੇ ਸੀਗੀ, ਇੱਥੇ ਨਹੀਂ ਸਾਡੀ ਡਿਊਟੀ ਹੈਗੀ।
ਨਹੀਂ ਨਹੀਂ ਇੱਥੇ ਨਹੀਂ ਸੀ ਸਰ ਫਿਰ ਉਹ ਉਸ ਪਿੰਡ ਦੀ ਜਿਹੜੀ ਅ, ਸੀਗੀ ਅ, ਆਪਣੀ ਤੁਹਾਡੀ ਫਾਈਲ ਇੱਥੇ ਬੰਦਾ ਤੁਹਾਡੇ ਕੋਲ ਫੜਾਉਣ ਕਿਵੇਂ ਆ ਗਿਆ?
ਸਾਨੂੰ ਤਾਂ ਪਤਾ ਹੀ ਨਹੀਂ ਕਿਹੜਾ ਬੰਦਾ ਕਿਹੜਾ ਨਹੀਂ ਸੀਗਾ।
ਹਾਂਜੀ
ਠੀਕ ਨੇ ਮੈਂ ਤਾਂ ਸਰਜੀਤ ਦੀ ਵੇਟ ਕਰਦਾ ਸੀਗਾ ਵੀ ਉਹ ਸਾਡੀ ਜਿਹੜੀ ਹੈਗੀ ਆ ਰਿਪੋਰਟ ਜਮ੍ਹਾਂ ਕਰਾਉਣ ਗਏ ਤਹਿਸੀਲੇ।
ਅੱਛਾ
ਉਹਦੀ ਵੇਟ ਕਰਕੇ ਤੇ ਮੈਂ ਅੱਗਿਓਂ ਫਿਰ ਇੱਧਰ ਨੂੰ ਟਰਨ ਕਰਨੀ ਸੀ।
ਨਹੀਂ ਉਹ ਫਾਈਲ ਤੁਹਾਡੇ ਕੋਲੋਂ ਫੜੀ ਹੈ ਜਾਂ ਉਹ ਉਹ ਤੁਹਾਡੇ ਬਾਹਰੋਂ ਬਾਹਰ ਖੜੀ ਸੀ ਪ- ਅ, ਪਈ ਸੀਗੀ ਕੋਈ ਜਿਹੜੀ ਫਾਈਲ ਤੁਹਾਡੇ ਕੋਲ ਗੱਡੀ ਦੇ ਤੁਹਾਨੂੰ ਫੜਾਈ ਉਹ ਬੰਦੇ ਨੇ ਉਹ ਉਹ ਬੰਦਾ ਕਿਹੜੇ ਪਿੰਡ ਦਾ ਜੀ
ਕਿਹੜੀ? ਹਾਂ ਹਾਂ ਹਾਂ। ਇਹਨਾਂ ਨੂੰ ਪਤਾ ਉਹ ਕਿਹੜੇ ਪਿੰਡ ਦਾ ਮੈਂ ਤਾਂ ਅਜੇ ਦੇਖਿਆ ਵੀ ਹੈ ਨਹੀਂ ਜਾਤੀ ਇਹ ਆ ਗਏ।
ਅੱਛਾ
ਤੁਸੀਂ ਫੇਰ ਕਾਹਦੇ ਫੜੀ ਤੁਸੀਂ ਫੇਰ ਕਾਹਦੇ ਫੜੀ
ਹੈ?
ਫਾਈਲ ਪੜੀ ਆ ਅੱਛਾ ਫੜੀ ਆ ਅੱਛਾ
ਇਹਨਾਂ ਨੇ ਫੜੀ ਇਹਨਾਂ ਨੇ ਫੜੀ ਫਿਰ ਫੜੀ ਕਾਹਦੇ ਤੁਸੀਂ ਫਿਰ
ਉਹ ਫੜੀ ਜੇਕਰ ਕੋਈ ਵੀ ਗੁੰਡਾ ਇਹਨੂੰ ਕਹਿੰਦਾ ਤੁਹਾਨੂੰ ਖੜੇ ਖੜ-
ਯਾਰ ਤੁਹਾਨੂੰ ਰਾਤ ਨੂੰ ਕਿਹੜਾ ਫੜ ਲਿਆ ਫੜੋ
ਇੱਕ ਮਿੰਟ ਭਾਜੀ ਇੱਕ ਮਿੰਟ ਸਰ ਤੁਹਾਨੂੰ ਸਰ ਤੁਹਾਨੂੰ ਹੁਣ ਮੈਂ ਕੋਈ ਚੀਜ਼ ਫੜਾਵਾਂ ਤੁਸੀਂ ਮੇਰੇ ਕੋਲੋਂ ਫੜ ਲਓਗੇ
ਖੜਕਾਉਂਦਾ ਹੈਗਾ ਆ। ਮੈਂ ਕੋਈ ਵੀ ਆਨਸਰ ਨਹੀਂ ਦੇਣਾ ਚਾਹੁੰਦਾ ਇਸ ਸੰਬੰਧੀ ਠੀਕ ਨਹੀਂ ਜੋ ਜੋ ਜੋ- ਜੋ ਤੁਸੀਂ ਮੈਂ ਨਹੀਂ ਦੇਣਾ ਮੈਂ ਨਹੀਂ ਦੇਣਾ ਚਾਹੁੰਦਾ।
ਨਹੀਂ ਸਰ ਦੇਣਾ ਪੈਣਾ ਸਰ ਜਵਾਬ ਦੇਣਾ ਪੈਣਾ ਕਿਉਂਕਿ ਸਰ ਇਹ ਪੰਜਾਬ ਦੇ ਸਰ ਸੌਰੀ ਸਰ ਇਹ ਪੰਜਾਬ ਦੇ ਸਰ ਇਲੈਕਸ਼ਨ ਨੂੰ ਲੈ ਕੇ ਆ ਜੀ ਤੁਸੀਂ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਉਲੰਘਣਾ ਕੀਤੀ ਹੈ ਜੀ
ਹਾਂ। ਮੈਨੂੰ ਨਹੀਂ ਪਤਾ ਸੀਗਾ ਵੀ ਉਹਦੀ ਕਿਹੜੀ ਫਾਈਲ ਕਿਹੜੀ ਨਹੀਂ ਹੈਗੀ ਆ, ਕਿਹੜਾ ਬੰਦਾ ਹੈਗਾ ਆ ਓਨ
ਇਹਦਾ ਮਤਲਬ ਤੁਸੀਂ ਜਿਹੜੀ ਸਵੇਰੇ ਦੁਪਹਿਰੇ ਜਿਹੜਾ ਡੀਐਸਪੀ ਨੂੰ ਬੁਲਾ ਕੇ ਜਿਹੜਾ ਤੁਸੀਂ ਉੱਥੇ ਕੰਮ ਕੀਤਾ ਇਹ ਵੀ ਉਹਦੀ ਮਿਲੀ ਭੁਗਤ ਸੀਗੀ?
ਕਿਹਦੀ?
ਜਿਹੜੀ ਤੁਸੀਂ ਉੱਥੇ ਸਾਡੀ ਵੀਡੀਓ ਡਿਲੀਟ ਕਰਵਾਈਆਂ ਸੀ ਜਿਹੜਾ ਬੰਦਾ ਉੱਥੇ ਦਬਕੇ ਮਾਰਦਾ ਸੀ ਤੁਹਾਨੂੰ
ਸਾਨੂੰ ਤਾਂ ਕੋਈ ਪਤਾ ਨਹੀਂ ਇਹਦੇ ਬਾਰੇ।
ਤੇ ਤੁਸੀਂ ਮੇਰੇ ਫੋਨ 'ਚੋਂ ਵੀਡੀਓ ਵੀ ਡਿਲੀਟ ਕਰਵਾਈਆਂ ਸੀ ਐਸਐਚਓ ਨੂੰ ਡੀਐਸਪੀ ਨੂੰ ਕਹਿ ਕੇ ਜੀ
ਨਹੀਂ ਉਹ ਤਾਂ ਯਾਨੀ ਕਿ ਅੰਦਰਲੇ ਪਾਸੇ ਜਿਹੜਾ ਹੈਗਾ ਵੀਡੀਓ ਅਸੀਂ ਜਿਹੜਾ ਬਣਾ ਨਹੀਂ ਸਕਦੇ। ਬਾ- ਬਾਹਰੋਂ ਤੋਂ ਬਾਹਰੋਂ ਤੁਸੀਂ ਬਣਾਈ ਚੱਲੋ।
ਸਰ ਤੁਹਾਨੂੰ ਕੋਈ ਆ ਕੇ ਤੁਹਾਨੂੰ ਉੱਥੇ ਬੰਦਾ ਦਬਕੇ ਮਾਰਦਾ ਸੀ ਉਹ ਰਾਈਟ ਸੀ ਜਿਹੜਾ ਉੱਥੇ ਬੰਦਾ ਅੰਦਰ ਦਬਕੇ ਮਾਰਦਾ ਸੀ ਸੁੰਨੜ ਕਲਾਂ ਦਾ ਮੇਰੇ ਕੋਲ ਹਾਜੇ ਵੀ ਵੀਡੀਓ ਰਿਕਵਰ ਪਈ ਆ ਭਾਜੀ ਉਹ ਦਿਖਾ ਦੇਵਾਂ ਤੁਹਾਨੂੰ ਭਾਜੀ ਫਾਈਲ ਲੈ ਕੇ ਆਓ ਕਿਹੜੀ ਆ?
ਕਿਹੜਾ ਬੰਦਾ ਦਾ ਕਿਹੜਾ? ਨਹੀਂ ਮੈਨੂੰ ਨਹੀਂ ਪਤਾ ਇਹਦੇ ਬਾਰੇ।
ਕਿਹਦੇ ਕੋਲ ਫਾਈਲ ਆ? ਫਾਈਲ ਕਿੱਥੇ ਆ ਜੀ ਦਿਖਾਓ ਸਰ ਸਰ ਫਾਈਲ ਦਿਖਾਓ ਜੀ ਕਿੱਥੇ ਹੈ ਜੀ
ਫਾਈਲ ਯਾਨੀ ਕਿ ਜਿਹੜੀ ਹੈਗੀ ਆ ਜੋ ਜੋ ਵੀ ਬੰਦਾ ਆਊਗਾ ਉਹਨੂੰ ਮੈਂ ਦੇ ਦੂੰਗਾ ਠੀਕ ਨੇ?
ਨਹੀਂ ਨਹੀਂ ਸਰ ਸਾਨੂੰ ਦਿਖਾਓ ਜੀ ਫਾਈਲ ਕੀ sir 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 ਸਰ ਤੁਹਾਨੂੰ ਫਾਈਲ ਦਿਖਾਉਣੀ ਪੈਣੀ ਆ ਸਰ ਕਿਸ ਬੰਦੇ ਦੀ ਫਾਈਲ ਆ ਜੀ ਸਰ ਨਹੀਂ ਨਹੀਂ ਨਹੀਂ, ਨਹੀਂ ਸਰ ਸੰਬੰਧਿਤ ਕਿਹੜਾ ਕਿਹੜੇ ਪਿੰਡ ਦਾ ਉਹ ਬੰਦਾ ਉਹ
ਉਹਨੂੰ ਉਹਨੂੰ ਲੈ ਕੇ ਆਓ ਜਿਹੜਾ ਬੰਦਾ ਹੈਗਾ ਆ ਠੀਕ ਨੇ? ਜਿਹੜਾ ਉਹ ਉਹਨੂੰ ਤੁਸੀਂ ਫੜ ਕੇ ਲੈ ਆਓ ਬੰਦੇ ਨੂੰ। ਹਾਂ।
ਕਲਾਂ ਤੋਂ ਕਲਾਂ ਤੋਂ ਸਾਡੇ ਸਾਹਮਣੇ ਦੌੜ ਕੇ ਗਿਆ
ਕਿਹੜੇ ਪਿੰਡ ਦਾ ਬੰਦਾ ਸੁੰਨੜ ਕਲਾਂ ਦਾ ਬੰਦਾ ਇਹਨਾਂ ਕੋਲ ਆਇਆ ਲੈ ਕੇ। ਇਹ ਉੱਥੇ ਕੀ ਕਰਦੇ ਸੀ? ਉੱਥੇ ਡਿਊਟੀ ਸੀ ਇਹਨਾਂ ਦੀ?
ਇਹਨਾਂ ਦੀ ਡਿਊਟੀ ਸੀਗੀ ਉੱਥੇ।
ਓਕੇ ਤੁਸੀਂ ਸਰ ਉਸ ਸੈਂਟਰ ਦੇ ਇੰਚਾਰਜ ਸੀਗੇ ਜੀ? ਸਰ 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 ਤੁਸੀਂ ਇੰਚਾਰਜ ਸੀ ਉਸ ਟਾਈਮ ਦੇ ਉੱਤੇ ਜੀ? ਸਰ ਨਾਮ ਕੀ ਹੈ ਤੁਹਾਡਾ? ਸਰ ਪਲੀਜ਼ ਨਾਮ ਦੱਸ ਦਿਓ ਜੀ।
ਹਾਂਜੀ ਮੈਂ ਯਾਨੀ ਕਿ ਜਿਹੜਾ ਹੈਗਾ ਅਥਾਰਟੀ ਜਿਹਨੂੰ ਹੋਗੀ ਉਹਨੂੰ ਹੀ ਜਵਾਬ ਦਊਂਗਾ।
ਸਰ ਪਲੀਜ਼ ਆਪਣਾ ਨਾਮ ਦੱਸ ਦਿਓ ਜੀ ਸਰ ਅਥਾਰਟੀ ਹੈ ਜੀ ਮੀਡੀਆ ਅਥਾਰਟੀ ਹੈ ਸਰ ਸਰ ਮੀਡੀਆ ਅਥਾਰਟੀ ਹੈ ਸਰ ਇਹ ਤੁਹਾਡਾ ਕਮਰਾ ਨਹੀਂ ਜਿਹਦੇ ਤੁਸੀਂ ਵੀਡੀਓ ਡਿਲੀਟ ਕਰਵਾ ਦੂੰਗੇ ਬੰਦਿਆਂ ਦੀਆਂ ਪਲੀਜ਼ ਸਰ ਜਵਾਬ ਦਿਓ ਜੀ ਮਨੋਜ ਕੁਮਾਰ ਨਾ ਇਹਨਾਂ ਦਾ ਸਰ ਜਵਾਬ ਦਿਓ ਜੀ।
ਮੈਂ ਹੋ ਮੈਂ ਹੋਰ ਕਿਸੇ ਨੂੰ ਜਿਹੜਾ ਜਵਾਬ ਨਹੀਂ ਦੇਣਾ। ਨਹੀਂ ਨਹੀਂ। ਨਹੀਂ ਨਹੀਂ ਨਹੀਂ। ਨਹੀਂ ਨਹੀਂ। ਹੂੰ।
ਸਰ ਤੁਹਾਡੇ ਕੋਲ ਫਾਈਲ ਕਿੱਥੇ ਹੈਗੀ ਹੈ ਫਾਈਲ ਉਹ? ਫਾਈਲ ਦਿਖਾਓ ਸਰ ਕਿੱਥੇ ਆ ਉਹ?
ਇਹ ਆ ਜੀ ਇੱਕ ਅ, ਜਿਹੜੇ ਉੱਥੇ ਇੰਚਾਰਜ ਸੀਗੇ ਜਿਹੜੇ ਫਾਈਲਾਂ ਇਕੱਠੀਆਂ ਕਰਦੇ ਸੀਗੇ ਜਿਹੜੇ ਅ, ਜਿਹੜੇ ਚੋਣ ਅ, ਜਿਹੜੇ ਅ, ਅ, ਪੰਚਾਇਤ ਦੇ ਵਿੱਚ ਜਿਹੜੇ ਬੰਦੇ ਨਾਮਜ਼ਦਗੀਆਂ ਦਾਖਲ ਕਰਨੀਆਂ ਸੀ, ਇਹ ਉਹ ਇੰਚਾਰਜ ਨੇ ਉੱਥੇ ਦੇ, ਜਿਨ੍ਹਾਂ ਨੇ ਇੱਥੇ ਜਿਹੜੀ ਧਾਂਦਲੀ ਦੀ ਲਗਭਗ ਜਿਹੜੀ ਹੈਗੀ ਆ ਸ਼ੁਰੂਆਤ ਉੱਥੇ ਵੀ ਕੀਤੀ ਸੀ। ਉੱਥੇ ਵੀ ਲੜਾਈ ਝਗੜਾ ਜਿਹੜਾ ਵੱਧ ਰਿਹਾ ਸੀ, ਉਹ ਵੀ ਲਗਭਗ ਇਹਨਾਂ ਦੇ ਕਰਕੇ ਹੀ ਵੱਧ ਰਿਹਾ ਸੀਗਾ। ਤੇ ਸਰ ਹੁਣ ਜਵਾਬ ਦੇਣ ਤੋਂ ਲਗਭਗ ਮੁਨਕਰ ਹੋ ਰਹੇ ਨੇ। ਸਰ ਪਲੀਜ਼ ਜਵਾਬ ਦਿਓ ਜੀ। ਸਰ ਕੀ ਸੀ ਫਾਈਲ ਸਰ ਪਲੀਜ਼? ਲਓ ਜੀ, ਹੁਣ ਤਾਂ ਲਗਭਗ ਇਹਨਾਂ ਦਾ ਤਾਂ ਹੁਣ ਅ, ਨਹੀਂ ਬੋਲ ਰਿਹਾ। ਹੁਣ ਆਪਾਂ ਅੱਗੇ ਬਾਕੀ ਲੋਕਾਂ ਨਾਲ ਗੱਲਬਾਤ ਕਰ ਲਈਏ, ਉਹ ਕੀ ਕਰਦੇ ਸੀਗੇ।
ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ
ਭਾਈ ਇੱਕ ਮਿੰਟ ਭਾਈ ਇੱਕ ਮਿੰਟ ਭਾਈ ਇੱਕ ਮਿੰਟ। ਅਵਤਾਰ ਜੀ ਕੀ ਮੈਟਰ ਸੀਗਾ?
ਹਾਂਜੀ ਸਰ ਗੱਲ
ਮਨੋਜ ਕੁਮਾਰ
ਮੁਰਦਾਬਾਦ।
ਗੱਲ ਇਹ ਆ, ਇੱਥੇ ਹੈ ਨਾ ਸਾਡੇ ਪਿੰਡ ਦੇ ਵਿੱਚ ਮਿਠੜੇ ਦੇ ਵਿੱਚ ਫੈਲਾਂ ਜਮ੍ਹਾਂ ਹੋ ਰਹੀਆਂ, ਇਹ ਜਿਹੜੀਆਂ ਪੰ- ਪੰਚਾਇਤਾਂ ਦੀਆਂ ਇਲੈਕਸ਼ਨਾਂ ਲੜਦੇ ਆ ਆਪਾਂ।
ਹੂੰ।
ਉੱਥੇ ਹੈ ਨਾ ਅਸੀਂ ਸਵੇਰ ਦੀ ਧਾਂਦਲੀ ਰੌਲਾ ਪਾਉਂਦੇ ਵੀ ਇੱਥੇ ਧਾਂਦਲੀ ਹੋ ਰਹੀ ਆ, ਧਾਂਦਲੀ ਹੋ ਰਹੀ ਆ, ਪਰ ਸਾਨੂੰ ਪ੍ਰਸ਼ਾਸਨ ਨੇ ਸਾਡੇ ਤੇ ਇੰਨਾ ਡੰਡਾ ਭਰਾਇਆ, ਸਾਡਾ ਅਸੀਂ ਬੇਬਸ ਸਾਨੂੰ ਕਰ ਦਿੱਤਾ, ਸਾਨੂੰ ਧਮਕੀਆਂ ਦੇ ਕੇ ਬਾਹਰ ਕੱਢਿਆ।
ਹੂੰ।
ਉੱਥੇ ਜੇ ਅਸੀਂ ਪੱਤਰਕਾਰ ਕਿਸੇ ਨੂੰ ਸੱਦਿਆ, ਪੱਤਰਕਾਰਾਂ ਨੂੰ ਵੀ ਧੱਕੇ ਦੇ ਕੇ ਬਾਹਰ ਕੱਢਿਆ।
ਬਿਲਕੁਲ ਬਿਲਕੁਲ ਬਿਲਕੁਲ
ਪੰਜਾਬ ਪੁਲਿਸ ਮੁਰਦਾਬਾਦ
ਠੀਕ ਹੈ ਜੀ
ਮੁਰਦਾਬਾਦ ਮੁਰਦਾਬਾਦ
ਪੰਜਾਬ ਪੁਲਿਸ ਮੁਰਦਾਬਾਦ।
ਹੁਣ ਸਰ ਹੁਣ
ਭਾਈ ਇੱਕ ਮਿੰਟ ਗੱਲ ਕਰ ਲਓ ਪੂਰੀ
ਮੁਰਦਾਬਾਦ
ਧੱਕਾਸ਼ਾਹੀ ਨਹੀਂ ਚੱਲੇਗੀ।
ਨਹੀਂ
ਹੁਣ ਭਾਜੀ ਹੁਣ ਦਾ ਮਸਲਾ ਦੱਸ ਦੇ।
ਨ- ਮਾਂ ਸਰਕਾਰ ਮੁਰਦਾਬਾਦ।
ਚਲੇਗੀ ਮੁਰਦਾਬਾਦ
ਹੁਣ ਉੱਥੇ ਨਾ ਦੋ ਬੰਦੇ
ਲੁੱਟਮਾਂ ਦੀ ਸਰਕਾਰ
ਮੁਰਦਾਬਾਦ
ਉਹ ਭਾਈ ਇੱਕ ਮਿੰਟ ਯਾਰ ਭਾਈ ਇੱਕ ਮਿੰਟ।
ਮੁਰਦਾਬਾਦ
ਉੱਥੇ ਦੋ ਬੰਦੇ ਹੁਣ ਨਾ ਦੋ ਬੰਦੇ ਸੀਗੇ ਜਿਹੜੇ 4 ਵਜੇ ਫਾਈਲਾਂ ਜਮ੍ਹਾਂ ਕਰਾਉਣ ਆਏ।
ਅੱਛਾ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਉਹ ਅਸੀਂ ਨਹੀਂ ਹੋਣ ਦੇਣੀਆਂ 4 ਵਜੇ ਵੀ 3 ਵਜੇ ਦਾ ਟਾਈਮ ਹੈ, 3 ਵਜੇ ਹੋਣੀਆਂ ਚਾਹੀਦੀਆਂ।
ਅੱਛਾ Okay.
ਪਰ ਇਹਨਾਂ ਨੇ ਇੱਕ ਇੱਕ ਫਾਈਲ ਜਮ੍ਹਾਂ ਕਰਾ ਲਈ ਸਾਡੇ ਸੁਨੜ ਕਲਾਂ ਦੇ ਇੱਕ ਨੰਬਰ ਵਾਰਡ ਦੀ ਲੇਡੀਜ਼ ਆ ਉੱਥੇ ਵੀ ਸਾਨੂੰ ਦਬ ਕੇ ਮਾਰੇ ਧੱਕੇ ਮਾਰ ਕੇ ਸਾਨੂੰ ਇਹਨੇ ਉੱਥੋਂ ਕੱਢਿਆ।
ਅੱਛਾ।
ਉਦੋਂ ਬਾਅਦ ਹੁਣ ਅਸੀਂ ਇੱਥੇ, ਸਾਨੂੰ ਪਤਾ ਸੀ ਵੀ ਇਹਨੀ ਫਾਈਲ ਲੈਣੀ ਆ, ਅਸੀਂ ਹੁਣ ਇਹਨਾਂ ਦਾ ਅਸੀਂ ਆ ਕੇ ਇੱਥੇ ਮੋਹਰੇ ਖੜੇ ਸੀਗੇ। ਜਿਹੜਾ ਮੁੰਡਾ ਗੁਰਪ੍ਰੀਤ ਗੋਪੀ ਆ ਸਾਡੇ ਪਿੰਡ ਦਾ, ਇਹਨਾਂ ਨੂੰ ਆ ਕੇ ਆਪਣੀ ਪੰਚੀ ਦੀ ਫਾਈਲ ਇੱਥੇ ਗੱਡੀ 'ਚ ਹੁਣ ਫੜਾ ਕੇ ਗਿਆ।
ਅੱਛਾ।
ਬਿਲਕੁਲ ਆਹ ਵੇਲੋ ਟਾਈਮ ਇਹ ਅੱਠ ਵੱਜ ਕੇ 12 ਮਿੰਟ।
ਹੁਣ ਇੱਥੇ ਆ ਗਏ ਅਸੀਂ ਅਸੀਂ 8 ਵਜੇ ਤੱਕ ਗੇਟ ਦੇ ਮੋਹਰੇ ਬੈਠੇ ਸੀ 8 ਵਜੇ ਤੱਕ।
ਅੱਠ ਵੱਜ ਕੇ 42 ਮਿੰਟ ਹੋ ਗਏ, 8:30 ਵਜੇ ਇੱਥੇ ਇਹ ਇਹਨਾਂ ਨੂੰ ਫਾਈਲ ਦੇ ਕੇ ਗਏ ਆ ਕੇ।
ਅੱਛਾ ਜੀ। ਫਾਈਲ ਕਿੱਥੇ ਜੀ ਉਹ?
ਫਾਈਲ ਜੀ ਬਰਿੰਦਰ ਮੋਹਨ ਨੇ ਪ- ਪ- ਬਰਿੰਦਰ ਮੋਹਨ ਪ- ਇੰਸਪੈਕਟਰ ਕੋਲੇ ਆ।
ਇਸ ਵਕਤ ਕੋਲ ਆ ਉਹ।
ਦਿਖਾ ਲੈਣਗੇ
ਕੀ ਗੱਲ
ਇਹ ਤੇ
ਯਾਰ ਜਦ ਉੱਥੇ ਇੱਕ ਮਿੰਟ ਐਸਐਚਓ ਸਾਹਿਬ
ਆ ਜੀ ਇੱਕ ਮਿੰਟ ਯਾਰ ਕਰ ਲੈਂਦੇ ਇਹਨਾਂ ਨੂੰ
ਭਾਜੀ ਭਾਜੀ।
ਉੱਥੇ ਅਸੀਂ ਕੀਤਾ 8 ਵਜੇ
ਇੱਕ ਮਿੰਟ ਇੱਕ ਮਿੰਟ ਦੱਸੋ ਸਹੀ ਗੱਲ
ਚਲੋ ਹੁਣ ਸੁਣਾਓ
ਸਰ
ਕੀ ਹੈ
ਬਾਰੀ ਬਾਰੀ
ਉੱਥੇ ਦੋ ਫਾਈਲਾਂ ਜਿਹੜੀਆਂ ਸਰ ਉਹਨੀ ਬੇਨਤੀਆਂ ਕਰਦੇ ਸੀ ਉੱਥੇ ਵੀ ਆਪਾਂ ਜਿਹੜੀ ਆ ਫਾਈਲਾਂ 3 ਵਜੇ ਤੱਕ ਜਮ੍ਹਾਂ ਕਰਨੀ ਆ 3 ਵਜੇ ਤੋਂ ਬਾਅਦ ਕਿਸੇ ਦੀ ਨਹੀਂ ਲੈਣੀ ਸਾਡੇ ਦੋ ਫਾਈਲਾਂ ਜੀ 4 ਵਜੇ ਆਈਆਂ ਤੇ ਆਪਣੇ ਮੁਲਾਜ਼ਮ ਨੇ ਗੇਟ ਖੋਲ ਕੇ ਉਹਨਾਂ ਨੂੰ ਅੰਦਰ ਵਾੜ ਲਿਆ।
ਹਾਂ ਬੰਦ ਹੋ ਗਈਆਂ ਹਾਂ ਹਾਂ
ਜਿਹੜੇ ਆਪਣੇ ਗੇਟ ਤੇ ਖੜੇ ਸੀ ਆਪਣੇ ਉਹ ਇੰਸਪੈਕਟਰ ਹੀ ਆ ਆਪਣੇ ਉਹ ਵੀ ਉਹਨਾਂ ਨੇ ਅੰਦਰ ਵਾੜਿਆ।
ਹੂੰ ਅੱਛਾ
ਜਦੋਂ ਅਸੀਂ ਰੋਕਿਆ ਉੱਥੇ ਫਿਰ ਤੁਸੀਂ ਵੀ ਆਏ ਆਪਣੇ ਡੀਐਸਪੀ ਕਵਲਜੀਤ ਵੀ ਆਏ।
ਹੂੰ ਹਾਂ ਕਵਰ ਵੀ ਪਾਲ
ਅਸੀਂ ਜ- ਹਾਂਜੀ ਜਦੋਂ ਅਸੀਂ ਰੋਕਦੇ ਸੀਗੇ ਭਾਜੀ ਆਹ ਫਾਈਲਾਂ ਨਹੀਂ ਜਮ੍ਹਾਂ ਹੋਣੀਆਂ, ਸਾਨੂੰ ਦਬ ਕੇ ਪੈਂਦੇ ਸੀਗੇ ਵੀ ਇਹਨਾਂ ਨੂੰ ਬਾਹਰ ਕੱਢੋ, ਇਹ ਕੌਣ ਹੁੰਦੇ ਆ
ਆਓ।
ਠੀਕ ਹੈ
ਇਹ ਤੁਹਾਡੇ ਸਾਹਮਣੇ ਪਏ ਆ ਜੀ ਸਾਨੂੰ।
ਹਾਂ।
ਅਸੀਂ ਹੁਣ ਜਦੋਂ ਨਾ ਇੱਕ ਜਿਹੜੀ ਲੇਡੀ ਸੀਗੀ ਇੱਕ ਨੰਬਰ ਵਾਰਡ ਦੀ, ਉਹਦੇ ਉਹਦਾ ਨਾਂ ਨਹੀਂ ਬਾਲਾ ਸੀਗਾ, ਕੰਜੂ ਬਾਲਾ ਸ਼ਾਇਦ ਇਦਾਂ ਦਾ ਕੁਝ ਇੱਕ ਨੰਬਰ ਵਾਰਡ ਦੀ ਆ ਉਹ।
ਹਾਂ ਅੱਛਾ
ਚਲੋ ਹਾਂ।
ਉਹਨੇ ਆਪਣੀ ਫਾਈਲ ਇਹਨਾਂ ਕੋਲੋਂ ਧੱਕੇ ਨਾਲ ਜਮ੍ਹਾਂ ਕਰਵਾਤੀ ਪ- ਇਹ ਯਾਨੀ ਕਿ ਇੱਕ ਜਿਹੜੀ ਸੀਗੀ ਖਾਲੀ ਪੇ ਉਹਤੇ ਖਾਲੀ ਪਹਿਲ ਉਹਦੇ ਰੱਖੀ ਸੀਗੀ ਖਾਲੀ ਖਾਲੀ ਫਾਈਲ
ਹਾਂ ਸਾਰੇ ਖਾਲੀ ਸੀ, ਮੈਂ ਆਪ ਦੇਖੇ।
ਸੁਣੋ ਸੁਣ ਲਓ ਸੁਣ ਲਓ
ਚੱਪ ਕਰ। ਖਾਲੀ ਫਾਈਲ ਚੱਕ ਲਿਆਂਦੀ ਦੂਜੀ ਫਾਈਲ ਇਹਨਾਂ ਨੂੰ ਦੇਤੀ।
ਅੱਛਾ ਜੀ
ਅਸੀਂ ਉੱਥੇ ਵਿਰੋਧ ਕੀਤਾ ਉੱਥੇ ਨਹੀਂ ਸਾਡੀ ਸੁਣ ਹੋਈ।
ਹੂੰ
ਉਦੋਂ ਬਾਅਦ ਤੁਹਾਡੇ ਤੁਸੀਂ ਅੰਦਰ ਰਹੇ ਜੀ ਅਸੀਂ ਬਾਹਰ ਬੈਠੇ ਰਹੇ ਗੇਟ ਥੱਲੇ ਵੀ ਅਸੀਂ ਆਹ ਮੁੰਡਾ ਅੰਦਰ ਨਹੀਂ ਵੜਨ ਦੇਣਾ ਪਤਾ ਜੀ ਇਹ ਗੱਲ ਦਾ ਨਾ ਉਹ ਮੁੰਡਾ ਹੁਣ ਜੀ ਇੱਥੇ ਆ ਕੇ ਗੱਡੀ ਦੇ ਵਿੱਚ ਇਹਨਾਂ ਨੂੰ ਫਾਈਲ ਦੇ ਕੇ ਗਿਆ ਫਾਈਲ ਭਾਜੀ ਕੋਲ ਆ ਜੀ ਉਹ।
ਹਾਂ ਆਹੀ ਹਾਂ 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 ਅੱਛਾ ਉਹ ਮੁੰਡਾ ਉੱਥੇ ਅੰਦਰ ਨਹੀਂ ਵੜਿਆ ਇੱਥੇ ਆ ਕੇ ਫਾਈਲ
ਆ, ਇੱਥੇ ਦੇ ਕੇ ਗਏ ਇੱਥੇ ਆ ਕੇ ਦੇ ਕੇ ਗਿਆ ਜੀ
ਇੱਥੇ ਫੜਾ ਕੇ ਗਿਆ ਜੀ
ਉਸ ਮੁੰਡੇ ਦਾ ਕੀ ਨਾਮ ਹੈ?
ਗੁਰਪ੍ਰੀਤ ਗੋਪੀ ਆ ਜੀ।
ਸ਼ਾਇਦ ਵੀਡੀਓ ਵੀ ਬਣਾਈ ਆ ਮੁੰਡੇ ਨੇ ਜੀ।
ਹੈਗੇ ਆ ਜੀ ਸਾਰਾ ਕੁਝ ਹੀ ਹੈ ਗੋਪੀ
ਗੁਰਪ੍ਰੀਤ ਸਿੰਘ ਉਰਫ
ਗੋਪੀ।
ਸਨ ਆਫ ਹਰਬਲਾਸ।
ਗੁਰਪ੍ਰੀਤ ਸਿੰਘ ਨਹੀਂ ਗਾ
ਨਹੀਂ ਗੁਰਪ੍ਰੀਤ ਅ, ਗੁਰਪ੍ਰੀਤ ਗੋਪੀ ਆ ਜੀ ਹਾਂਜੀ ਹਰਬਲਾਸ।
ਕੱਲਾ ਗੁਰਪ੍ਰੀਤ ਸਨ ਆਫ ਕਿਆ ਹੈ?
ਇਹਦੀ ਵੀ ਦੇਖ ਲਓ ਡਰਿੰਕ ਤਾਂ ਨਹੀਂ ਕੀਤੀ ਹੈਗੀ।
ਹਰਬਿਲਾਸ ਤੇ ਕਿੱਥੇ ਰਹਿਣ ਵਾਲਾ ਉਹ?
ਸੁੰਨੜ ਕਲਾਂ ਦਾ ਜੀ।
ਉਹਨਾਂ ਦਾ ਬਸ ਇਹ ਗੱਲ ਹੈ।
ਨਹੀਂ ਜੀ ਨਹੀਂ ਭਾਜੀ ਸਰਪੰਚ ਦੀ ਚੋਣ ਤੇ ਬੰਦਾ ਖੜਾ ਆ ਯਾਰ
ਇਹੀ ਆ ਜੀ ਬਸ ਇਹਨਾਂ ਨੇ ਉਹ ਫਾਈਲ ਐਕਸਪੈਕਟ ਕੀਤੀ ਅਸੀਂ ਇਹ ਬੇਨਤੀਆਂ ਕਰਦੇ ਵੀ ਨਾ ਲਓ ਇਦਾਂ ਨਹੀਂ ਚਾਹੀਦੀ ਹੈਗੀ ਹੈਨਾ
ਚਲੋ ਹਾਂ ਠੀਕ ਹੈ ਮੇਰੀ ਗੱਲ ਸੁਣੋ ਉਹ ਫਾਈਲ ਤਾਂ ਹੁਣ ਜਿਹੜੇ ਆਲਰੇਡੀ ਆਨਲਾਈਨ ਹੋ ਗਏ ਉਹ ਤਾਂ ਇਹ ਕੁਝ ਕਰ ਹੀ ਨਹੀਂ ਸਕਦੇ ਹੁਣ।
ਨਹੀਂ ਜੀ ਉੱਥੇ ਖਾਲੀ ਪੈ ਉੱਥੇ ਜਿਹੜੀ ਜਿੱਦਾਂ ਹੈ ਨਾ ਇੱਕ ਨੰਬਰ ਵਾਰਡ ਦੀ ਪਹਿਲਾਂ ਇੱਕ ਫਾਈਲ ਖਾਲੀ ਪਈ ਸੀਗੀ ਉਦਾਂ ਹੀ ਇਹਦੀ ਗੋਪੀ ਦੀ ਵੀ ਉੱਥੇ ਖਾਲੀ ਪਈ ਐ ਨਹੀਂ ਉਹ ਇਹ ਫਾਈਲ ਵਿੱਚ ਬਾੜਨੀ ਆ ਉਹਦੇ।
ਹਾਂ ਓਕੇ ਮਤਲਬ ਹੁਣ ਆਪਣੇ ਨੂੰ ਗੋਲਪੀ ਦਾ option- ਚਲੋ ਦਿਓ ਮੈਨੂੰ ਫਿਰ ਬਸ ਠੀਕ ਹੈ ਠੀਕ ਹੈ ਮੈਂ ਤੁਹਾਡੀ ਗੱਲ ਸਮਝ ਗਿਆ ਦਿਓ ਫਿਰ ਮੈਨੂੰ ਨਾ ਇੱਕ ਆਪਣੀ ਐਪਲੀਕੇਸ਼ਨ ਵੀ ਦੇ ਦਿਓ।
ਉਹਦਾ ਦੂ- ਇੱਕ ਨੰਬਰ ਦਾ ਵੀ, ਦੂਜੀ ਦਾ ਵੀ ਆ। ਬਿਲਕੁਲ ਦੇ ਦਿੰਦੇ ਜੀ ਧਿਆਨ ਤੁਸੀਂ ਥਾਣੇ ਚਲੋ ਅਸੀਂ ਦੇ ਦਿੰਦੇ ਉੱਥੇ
ਠੀਕ ਹੈ ਜੀ, ਆ ਆ ਜਾਓ ਕੋਈ ਗੱਲ ਨਹੀਂ, ਠੀਕ। ਬਸ ਇੰਨੀ ਕੁ ਗੱਲ ਹੈ। ਚਲੋ। ਹਾਂ।
ਸਾਨੂੰ ਪਤਾ ਸੀ ਇਹ ਚੀਜ਼ ਹੋਣੀ ਆ ਅਸੀਂ ਉਹ ਚੀਜ਼ ਤੇ ਪਹਿਰਾ ਦਿੱਤਾ
Thank you ਜੀ thank you ਚਲੋ ਦਿਓ ਤੁਸੀਂ ਦਰਖਾਸਤ ਦਿਓ ਆਪਣੀ ਕੋਈ ਗੱਲ ਨਹੀਂ ਠੀਕ ਹੈ ਜੀ ਆ ਜਾਓ।
ਹਾਂ ਬਿਲਕੁਲ
ਅਸੀਂ ਇਹਨਾਂ ਨੂੰ ਰੋਕ ਕੇ ਬੈਠੇ ਇੱਥੇ ਹੀ ਉਹਨਾਂ ਚਿਰ।
ਨਹੀਂ ਇਹਨਾਂ ਨੂੰ ਰੋਕਣ ਦਾ ਆਪਣਾ ਹੱਕ ਨਹੀਂ ਹੈ ਆਪਣਾ
ਨਹੀਂ
ਨਹੀਂ ਰੋਕਣਾ ਨਹੀਂ ਅਸੀਂ
ਆਪਣਾ
ਅਸੀਂ ਨਹੀਂ ਰੋਕਿਆ
ਅਸੀਂ
ਮੇਰੀ ਗੱਲ ਸੁਣੋ।
ਜੀ ਅਸੀਂ
ਨਹੀਂ ਆਪਾਂ ਨਹੀਂ ਰੋਕਣਾ ਹੁਣ ਬਸ
ਆਪਣਾ ਕੰਮ ਹੈ ਦਰਖਾਸਤ ਦੇਣਾ ਤੁਸੀਂ ਦੱਸ ਦਿੱਤਾ ਸਾਨੂੰ ਦੋਸ਼ੀ ਫਲਾਣਾ ਹੈ, ਅਸੀਂ ਵੈਰੀਫਾਈ ਕਰਨਾ ਆਪਾਂ
ਅਸੀਂ ਨਹੀਂ ਰੋਕਣਾ ਨਾ ਅਸੀਂ
ਬਸ ਬਸ ਫਾਈਲ ਤੁਹਾਡੇ ਕੋਲੇ ਆ ਜੀ ਬਿਲਕੁਲ।
ਕਾਰਵਾਈ ਕਰਨੀ ਹੈ ਬਸ ਸਿੱਧੀ ਵਾਲੀ ਗੱਲ ਤੁਸੀਂ ਆਪਣੀ ਕੰਪਲੇਂਟ ਦਿਓ ਉਹ ਅਸੀਂ ਕਬਜ਼ਾ ਪੁਲਿਸ ਲੈ ਲਵਾਂਗੇ ਦਿਓ ਦਿਓ
ਬਸ ਠੀਕ ਹੈ।
ਚਲੋ ਚਲੋ ਕੋਈ ਥਾਣੇ ਚੱਲੋ।
ਦਿਓ ਜੀ ਤੁਸੀਂ ਦਿਓ ਆਪਣੇ ਚਾਰ ਚਾਰ ਬੰਦੇ ਆ ਕੇ ਮੈਨੂੰ
ਚੱਲ ਅਵਤਾਰ ਚੱਲ।
ਠੀਕ ਹੈ ਜੀ ਮੈਂ ਹੁਣੇ ਆਉਂਦਾ
ਨਹੀਂ ਚਲੋ ਥਾਣੇ ਚਲੋ ਚਲੋ ਥਾਣੇ
ਚਲੋ ਜੀ।
ਨਹੀਂ ਸਾਰੇ ਬਾਕੀ ਬਾਹਰ ਬਹਿ ਜਾਓ ਸਾਰੇ।
ਤੇ ਲਓ ਜੀ ਗੱਡੀ ਨੰਬਰ ਹੈਗਾ ਜੀ ਇਹਨਾਂ ਦਾ PB0 PB 37 J5371 ਤੇ ਸਰਕਾਰੀ ਮੁਲਾਜ਼ਮ ਨੇ ਜਿਨ੍ਹਾਂ ਨੇ ਫਾਈਲਾਂ ਲਗਭਗ ਜ਼ਿੰਮੇਵਾਰੀ ਲਈ ਆ ਜੀ ਪੁਲਿਸ ਜਿਹੜੇ ਵੀ ਕੋਈ ਆਪਣੇ ਅ, ਪੰਚਾਇਤੀ ਤੇ ਸਰਪੰਚਾਂ ਨੂੰ ਲੈ ਕੇ ਵੀ ਕਹਿੰਦੇ 24 ਘੰਟੇ ਸਰਵਿਸ ਦੇਵਾਂਗੇ ਅਸੀਂ। ਤੁਹਾਡਾ ਕਿਸੇ ਦਾ ਕੋਈ ਕੇ- ਜਿਹੜਾ ਪੇਪਰ ਹੈ ਮਿਸ ਨਹੀਂ ਹੋਣ ਦੇਣਾ। ਘਰਾਂ ਘਰਾਂ ਤੋਂ ਡਿਲੀਵਰੀਆਂ ਵੀ ਹੋ ਸਕਦੀਆਂ ਸੀ ਕਰ ਸਕਦੇ ਸੀ ਬਾਈ ਹੁਣੀ। ਤੇ ਬਹੁਤ ਵਧੀਆ ਬਾਈ ਜੀ thank you so much ਬਹੁਤ ਸੋਹਣਾ ਕੰਮ ਕੀਤਾ ਜੀ ਤੁਸੀਂ। ਤੇ ਸਰਾਹਨਾ ਦੇਣੀ ਬਣਦੀ ਆ ਤੇ ਇਲੈਕਸ਼ਨ ਤੋਂ ਬਾਅਦ ਜ਼ਰੂਰ ਇਹਨਾਂ ਨੂੰ ਇੱਕ ਮਾਣ ਸਨਮਾਨ ਸਰਕਾਰ ਵੱਲੋਂ ਜ਼ਰੂਰ ਤੁਹਾਨੂੰ ਸੱਦਾ ਪੱਤਰ ਦੇਣਾ ਚਾਹੀਦਾ ਸਰ।
ਪੱਤਾ ਦਵਾਂਗੇ।
ਬਹੁਤ ਬਹੁਤ ਧੰਨਵਾਦ ਸਰ। ਤੇ ਦੂਜੀ ਗੱਲ ਸਰ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਆ ਸਰ ਸਰ ਇਹ ਹੁਣ ਵੀਡੀਓ ਡਿਲੀਟ ਵੀ ਨਹੀਂ ਹੋਣੀ। Thank you so much sir ਧੰਨਵਾਦ। ਤੇ ਹਾਂਜੀ ਦੋਸਤੋ ਤੇ ਇਹ ਸੀਗੇ ਆਪਣੇ ਸਰਕਾਰੀ ਮੁਲਾਜ਼ਮ ਜਿਹੜੇ ਕਿ ਬੀਐਸਪੀ ਦੇ ਨਾਲ ਸੰਬੰਧਿਤ ਅ, ਮੁਲਾਜ਼ਮ ਬੰਦੇ ਦੀ ਜਿਹੜੀ ਫਾਈਲ ਪੰਚ ਦੀ ਫਾਈਲ ਲੈਣ ਆਏ ਸੀਗੇ। ਆਹ ਗੱਡੀ ਹੈ ਜੀ ਹੁਣ ਜਾ ਰਹੀ ਹੈ ਇੱਥੋਂ। ਆਹ ਦੇਖੋ ਜੀ ਕਿਆ ਬਾਤ ਹੈ ਜੀ। ਤੇ ਇਹ ਹੈ ਜੀ ਬੀਐਸਪੀ ਦੀਆਂ ਹੁਣ ਤੁਸੀਂ ਕਹੋਗੇ ਭਾਈ ਬੀਐਸਪੀ ਦੇ ਖਿਲਾਫ ਆ ਅਸਲ ਜਿਹੜੀ ਗੱਲ ਬੀਐਸਪੀ ਵਾਲਿਆਂ ਦੀ ਹੈ ਕਿ ਉਹੀ ਹੈ ਚੀਜ਼। ਤੇ ਸੋ ਇਹ ਦੇਖ ਸਕਦੇ ਹੋ ਤੁਸੀਂ ਬੀਐਸਪੀ ਦੇ ਅਹ, ਇੱਕ ਪੰਚ ਦੀ ਫਾਈਲ ਦੇ ਮਾਮਲੇ ਨੂੰ ਲੈ ਕੇ ਕਾਫੀ ਵੱਡਾ ਹੰਗਾਮਾ ਨੂਰਮਹਿਲ ਸ਼ਹਿਰ ਦੇ ਵਿੱਚ ਹੋਇਆ। ਤੇ ਹੁਣ ਸਾਰੇ ਹੀ ਸਾਰੇ ਲੋਕ ਜਿਹੜੇ ਹੈਗੇ ਆ ਇੱਥੇ ਰੋਸ਼ ਦੇ ਵਿੱਚ ਨੇ ਆਹ ਦੇਖ ਸਕਦੇ ਹੋ। ਤੇ ਹੁਣ ਇੱਥੇ ਮੁਲਾਜ਼ਮ ਨੂੰ ਜਿਹੜਾ ਮੁਲਾਜ਼ਮ ਸੀ ਉਹਨੂੰ ਗ੍ਰਿਫਤਾਰ ਨਾ ਕਰਨ ਦੀ ਬਜਾਏ ਅਹ, ਉਹਨੂੰ ਉਹਦੇ ਉੱਤੇ ਰੋਸ਼ ਦੀ ਰੋਸ਼ ਪੈਦਾ ਹੋ ਰਿਹਾ ਜੀ ਪ- ਅਹ, ਲੋਕਾਂ ਦਾ ਤੇ ਜਿਹਦੇ ਵਿੱਚ ਧਰਨੇ ਨੂੰ ਧਰਨਾ ਰੂਪ ਲੈ ਰਹੇ ਆ ਜੀ ਦੇਖ ਸਕਦੇ ਹੋ ਤੁਸੀਂ ਇੱਥੇ। ਤੇ ਰੌਲਾ ਰੱਪਾ ਜਿਹੜਾ ਥੋੜਾ ਜਿਹਾ ਕਾਫੀ ਵੱਧ ਚੁੱਕਿਆ ਆ। ਆਹ ਦੇਖ ਸਕਦੇ ਹੋ ਤੁਸੀਂ।
ਤੇ ਉਹ ਮੁਲਾਜ਼ਮ ਜਿਹੜਾ ਹੈਗਾ ਇੱਥੋਂ ਜਿਹੜਾ ਸੀਗਾ ਉਹ ਇੱਥੋਂ ਜਾ ਚੁੱਕਿਆ ਹੈ।
ਨੌਕਰੀ ਕਰਦਾ ਅਸੀਂ ਉਹਦੀ ਸਸਪੈਂਡ ਕਰਾਣਾ ਉਹਨੂੰ ਉਹਨੂੰ ਹੈਲੋ
ਯਾਰ ਵੈਰੀਫਾਈ ਕਰ ਲੈਣ ਦਿਓ, ਜੋ ਗੱਲ ਹੋਊਗੀ ਜੋ ਕਾਨੂੰਨੀ ਕਾਰਵਾਈ ਬਣੂਗੀ
ਦੇਖੋ ਅਸੀਂ ਤੁਹਾਡੀ ਇੱਜ਼ਤ ਕਰ ਬਹੁਤ
ਐਦਾਂ ਨਹੀਂ ਕਰਨਾ ਬਾਬਾ ਜੀ ਇਹ ਕੰਮ ਨਹੀਂ ਕਰਨਾ ਬਾਬਾ ਜੀ
ਉਹ ਯਾਰ ਕੀ ਧੱਕੇ ਨਾਲ
ਮੇਰੀ ਗੱਲ ਸੁਣ ਯਾਰ
ਤੁਸੀਂ ਮੇਰੇ
ਮੈਂ
ਉਹ
ਉਹ ਮੇਰੇ
ਨਹੀਂ ਮੈਂ ਜਾਣਾ ਨਹੀਂ ਜਾਣਾ
ਮੇਰੀ ਗੱਲ ਤੇ ਸੁਣ ਯਾਰ ਵੈਰੀਫਾਈ ਤੇ ਕਰ
ਅੱਛਾ
ਇਹ ਸਾਰੀ ਭੈਣ ਚੋ ਗੱਡੀ ਗੱਡੀ ਧੱਕੇ ਨਾਲ ਹੋਇਆ ਖੜੇ ਹੋਈ ਆ
ਲੈਣਾ ਸਿੱਧਾ
ਬਾਬਾ ਜੀ, ਥੱਲੇ ਥੱਲੇ ਨਹੀਂ ਬਹਿਣਾ ਥੱਲੇ ਨਹੀਂ ਬਹਿਣਾ ਹਾਂ।
ਵੈਰੀਫਾਈ ਕਰ ਲੈਣ ਦਿਓ ਕੋਈ ਗੱਲ ਨਹੀਂ ਜੋ ਵੀ ਹੋਇਆ ਕਰ ਦਾਂਗੇ ਜੋ ਵੀ ਬਣਦਾ ਹੋਇਆ ਕਰ ਦਾਂਗੇ
ਚਲੋ ਉਹਦਾ ਗੱਲ ਕਰੋ।
ਐਦਾਂ ਕਰ ਆਪਣੀ ਜਿੰਨੇ ਵੀ ਬੰਦੇ ਸਾਰੇ ਲੈ ਕੇ ਚੌਕ ਨੂੰ ਤਲਵਣ ਚੌਕ ਚ ਆ ਜਾਓ ਮੇਰੇ ਭਰਾ ਸਾਰੇ ਝੰਡੇ ਲੈ ਕੇ।
ਯਾਰ।